ਬਾਦਲ ਪਰਿਵਾਰ ਦੇ ਨਿੱਜੀ ਹੋਟਲ ਨੂੰ ਲੈ ਕੇ ਮਾਨ ਸਰਕਾਰ ਅਤੇ ਅਕਾਲੀ ਦਲ ਆਹਮੋ ਸਾਹਮਣੇ ਹੈ। ਸੀਐਮ ਮਾਨ ਦੇ ਇਲਜ਼ਾਮਾਂ ਬਾਅਦ ਹੁਣ ਅਕਾਲੀ ਦਲ ਨੇ ਵੀ ਜਵਾਬ ਦਿੱਤਾ ਹੈ। ਅਕਾਲੀ ਦਲ ਨੇ ਮੁੱਖ ਮੰਤਰੀ ਵੱਲੋਂ ਲਗਾਏ ਗਏ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਹੈ। ਚੁਣੌਤੀ ਸਬੂਤ ਦੇਣ ਦੀ ਦਿੱਤੀ ਹੈ।
ਕਿ ਕਿਸ ਤਰੀਕੇ ਨਾਲ Punjab ਦੇ ਲੋਕਾਂ ਦੇ ਖੂਨ ਪਸੀਨੇ ਨੂੰ, ਖੂਨ ਪਸੀਨੇ ਤੇ ਬਾਦਲ ਪਰਿਵਾਰ ਨੇ ਆਪਣੇ ਸੁੱਖ ਵਿਲਾ ਖੜੇ ਕੀਤੇ ਆ, ਉਸ ਚੀਜ਼ ਨੂੰ, ਉਸ ਗੱਲ ਨੂੰ ਹੀ ਅੱਗੇ ਵਧਾਉਣ ਵਾਸਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋਇਆ। ਗੱਲ ਇਹ ਹੈ ਕਿ ਸੱਤਾ 'ਚ ਆ ਕੇ ਔਰ ਸੱਤਾ ਦੇ ਦੌਰਾਨ ਆਪਣੇ ਨਿੱਜੀ ਹਿੱਤ ਕਿਸ ਤਰੀਕੇ ਨਾਲ ਪ੍ਰੋਟੈਕਟ ਕਰਨੇ ਆ, ਫਾਇਦੇ ਲੈਣੇ ਆ, ਉਹਦੇ ਲਈ ਇੱਕ ਕੱਲਾ ਐਗਜ਼ਾਮਪਲ ਸੁਖਵਿਲਾ ਦਾ ਨਹੀਂ ਹੈ। They are habitual beneficiary. ਆਪਾਂ ਇੱਕ ਸ਼ਬਦ ਵਰਤਦੇ ਹੁੰਨੇ ਆ ਕਿ ਹੈਬਚੁਅਲ ਅਫੈਂਡਰ, ਕੋਈ ਬੰਦਾ ਵਾਰ-ਵਾਰ ਕ੍ਰਾਈਮ ਕਰਦਾ ਹੈ ਤੇ ਲੀਗਲ ਟਰਮ ਹੈ ਕਿ ਹੈਬਚੁਅਲ ਅਫੈਂਡਰ ਹੈ।
ਪਹਿਲਾ ਐਲੀਗੇਸ਼ਨ ਕਿ ਇਹ ਪੀਐਲਪੀਏ ਦੀ ਜ਼ਮੀਨ ਸੀ, ਡੀਮਡ ਫੋਰੈਸਟ ਸੀ। ਇਹ ਪੀਐਲਪੀਏ ਦੀ ਜ਼ਮੀਨ ਦੇ ਸੀਐਲਯੂ ਦੇਣ ਵਾਸਤੇ Punjab ਸਰਕਾਰ ਨੇ ਰੂਲਸ ਬੈਂਡ ਕੀਤੇ ਤੇ ਇਸ ਹੋਟਲ ਦੀ ਕੰਸਟਰਕਸ਼ਨ ਦੀ ਪਰਮਿਸ਼ਨ ਦਿੱਤੀ ਸੀਐਲਯੂਜ਼ ਚੇਂਜ ਕਰਕੇ, ਤੇ ਨਾਲ ਇਹ ਵੀ ਕਿਹਾ ਕਿ ਇਸ ਹੋਟਲ ਦੀ ਪਰਮਿਸ਼ਨ ਮਿਲਣ ਤੋਂ ਬਾਅਦ ਕੈਬਨਿਟ ਨੇ ਜਿਹੜੀ ਉਹ ਪਾਲਿਸੀ ਬਣਾਈ ਸੀ ਉਹ ਸਕ੍ਰੈਪ ਕਰਤੀ, ਕੇਵਲ ਇਸ ਹੋਟਲ ਨੂੰ ਬੈਨੀਫਿਟ ਦਿੱਤਾ। ਮੈਂ ਸਾਰੇ ਕਾਗਜ਼ ਅੱਜ ਲੈ ਕੇ ਆਇਆ। ਉਹ ਤਾਂ ਹਵਾ 'ਚ ਹੀ ਗੱਲਾਂ ਕਰਦਾ ਸੀ ਨਾ, ਉਹਨੂੰ ਤਾਂ ਆਦਤ ਹੈ। ਤੁਹਾਡੇ ਸਾਹਮਣੇ ਰੱਖ ਦਿਆਂ, ਇਹ ਵੀ ਦੱਸ ਦਿਆਂ ਇਹਦਾ ਕਿ ਜਿਹੜਾ ਪੀਐਲਪੀਏ ਦੀ ਜ਼ਮੀਨ ਹੁੰਦੀ ਹੈ ਉਹਦਾ ਸੀਐਲਯੂ ਚੇਂਜ ਕਰਨ ਦਾ ਅਧਿਕਾਰ, ਅਥਾਰਟੀ, ਪਾਵਰ ਕੇਵਲ ਤੇ ਕੇਵਲ ਗਵਰਨਮੈਂਟ ਆਫ ਇੰਡੀਆ ਕੋਲੇ ਹੁੰਦੀ ਹੈ। Punjab ਸਰਕਾਰ ਕੋਲੇ ਕੋਈ ਅਧਿਕਾਰ ਨਹੀਂ, ਕੋਈ ਅਥਾਰਟੀ ਨਹੀਂ, ਕੋਈ ਪਾਵਰ ਨਹੀਂ, ਕੋਈ ਜੂਰਿਸਡਿਕਸ਼ਨ ਨਹੀਂ ਕਿ ਕਿਸੇ ਵੀ ਪੀਐਲਪੀਏ ਦੀ ਜ਼ਮੀਨ ਦੀ ਸੀਐਲਯੂ ਚੇਂਜ ਕਰ ਸਕੇ। ਸੋ ਇਸ ਕਰਕੇ Punjab ਨੂੰ ਉਸ ਵੇਲੇ ਦੀ Punjab ਸਰਕਾਰ ਨੇ ਰੂਲਸ ਬੈਂਡ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ ਹੁੰਦਾ, ਜਾਂ Punjab ਸਰਕਾਰ ਕੋਲੇ ਜਾਣ ਦਾ ਹੀ ਕੋਈ ਮਤਲਬ ਨਹੀਂ ਸੀ। ਜਦੋਂ Punjab ਸਰਕਾਰ ਕੋਲੇ ਅਥਾਰਟੀ ਨਹੀਂ ਸੀ ਤਾਂ Punjab ਸਰਕਾਰ ਤੋਂ ਇਹਦੀ ਪਰਮਿਸ਼ਨ ਇੱਕ ਵੀ ਨਹੀਂ ਲਿੱਤੀ ਗਈ। ਹਰ ਇੱਕ ਸੀਐਲਯੂ ਦੋ ਹਜ਼ਾਰ ਅੱਠ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਵਿੱਚ ਇਹ ਸੀਐਲਯੂ ਹੋਏ ਆ, ਸਾਰੇ ਦੇ ਸਾਰੇ ਗਵਰਨਮੈਂਟ ਆਫ ਇੰਡੀਆ, ਉਸ ਵੇਲੇ ਦੀ ਯੂਪੀਏ ਦੀ ਸਰਕਾਰ, ਕਾਂਗਰਸ ਦੀ ਸਰਕਾਰ ਉਹਦੇ ਤੋਂ ਲਿੱਤੇ ਗਏ ਹੈ। ਮੈਂ Bhagwant Mann ਨੂੰ ਕਹਿੰਦਾ, ਜਾ ਕੇ ਪੁੱਛ ਲਾ, ਹੁਣ ਤਾਂ ਭਾਈਵਾਲੀ ਹੈ, ਅਲਾਇੰਸ ਹੈ, ਬੈੱਡ ਫੈਲੋਜ਼ ਹੋ ਹੁਣ ਤਾਂ ਤੁਸੀਂ। ਪੁੱਛ ਜਾ ਕੇ ਉਸ ਵੇਲੇ ਦੀ ਯੂਪੀਏ ਦੀ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਸੀ, ਸਾਰੇ ਸੀਐਲਯੂਜ਼ ਉੱਥੋਂ ਹੋ ਕੇ ਆਏ। ਅੱਜ ਮੈਂ ਸੀਐਲਯੂਜ਼ ਦੀ ਕਾਪੀਆਂ ਲੈ ਕੇ ਆਇਆ। ਆ ਤਿੰਨ ਪਾਕਟਸ ਆਫ ਲੈਂਡ ਹੈ ਜਿਹੜੇ ਉਹ ਮੈਂਸ਼ਨ ਕਰ ਰਿਹਾ ਸੀ, ਤਿੰਨਾਂ ਦੇ ਸੀਐਲਯੂ ਭਾਰਤ ਸਰਕਾਰ, ਪਰਿਆਵਰਣ ਔਰ ਵਨ ਮੰਤਰਾਲੇ। ਆ ਪਹਿਲਾ ਸੀਐਲਯੂ ਜੀ, ਸ੍ਰੀ ਕ੍ਰਿਸ਼ਨ ਸਹਿਰਾਵਤ ਉਸ ਵੇਲੇ ਦਾ ਅਫਸਰ ਸੀ। ਗਿਆਰਾਂ ਤਰੀਕ ਹੈ ਜੀ, ਗਿਆਰਾਂ ਇੱਕ ਦੋ ਹਜ਼ਾਰ ਬਾਰਾਂ। ਆ ਇੱਕ ਸੀਐਲਯੂ ਪਾਕਟ A ਤੇ ਪਾਕਟ B ਦਾ, ਸੌਰੀ, ਪਾਕਟ C ਦਾ, ਪਾਕਟ A ਤੇ ਪਾਕਟ B ਦਾ ਸੀਐਲਯੂ ਹੈ ਜੀ। ਇਹ ਅਕਤੂਬਰ ਤੇਰਾਂ ਦੋ ਹਜ਼ਾਰ ਅੱਠ, ਤੇ ਇਹ ਵੀ ਕੋਈ ਮਿਸਟਰ ਸਬਰਵਾਲ ਉਸ ਵੇਲੇ Government of India, Ministry of Environment and Forests, Northern Region Office। ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਸਾਰੇ ਦਾ ਸਾਰਾ ਜਿੰਨੀ ਜ਼ਮੀਨ ਵੀਹ ਪੁਆਇੰਟ ਅੱਠ ਏਕੜ ਇਹ ਗਿਣਾਉਂਦਾ, ਬਿਲਕੁਲ ਵੀਹ ਪੁਆਇੰਟ ਅੱਠ ਏਕੜ, ਉਹਦਾ C L U Government of India, Ministry of Environment and Forest, New Delhi, ਇਹ ਉੱਥੋਂ ਹੋ ਕੇ ਆਏ ਆ। ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਸੋ ਤੁਸੀਂ ਕਹੋ ਕਿ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਤੇ, Punjab ਸਰਕਾਰ ਨੇ ਕੰਸੈਸ਼ਨਸ ਦਿੱਤੇ, ਇਹ ਵੀ ਬਿਲਕੁਲ ਝੂਠ, ਬਿਲਕੁਲ ਬੇਬੁਨਿਆਦ ਹੈ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਨੂੰ ਕਿ ਦਿਖਾਵੇ Punjab ਸਰਕਾਰ ਨੇ ਕਿੱਥੇ ਸੀਐਲਯੂ ਦਿੱਤਾ ਸੁਖਵਿਲਾਸ। ਦੂਜੀ ਗੱਲ, ਫਿਰ ਮੁੱਖ ਮੰਤਰੀ ਕਹਿੰਦਾ ਕਿ ਉਸ ਤੋਂ ਬਾਅਦ ਇਹ ਪਾਲਿਸੀ ਜਿਹੜੀ ਹੈ ਈਕੋ ਟੂਰਿਜ਼ਮ ਦੀ, ਉਹ ਸਕ੍ਰੈਪ ਕਰ ਦਿੱਤੀ ਗਈ। ਆਹ ਪਾਲਿਸੀ ਦੀ ਕਾਪੀ ਹੈ, ਅੱਜ ਵੀ ਐਗਜ਼ਿਸਟ ਕਰ ਰਹੀ ਹੈ ਟਿਲ ਡੇਟ। ਅੱਜ ਜਾ ਕੇ ਕੱਢ ਲਓ ਇੰਟਰਨੈਟ ਤੋਂ, Punjab ਸਰਕਾਰ ਦੀ ਵੈਬਸਾਈਟ ਤੋਂ ਤੁਹਾਨੂੰ ਇਹ ਪਾਲਿਸੀ ਮਿਲ ਜੂਗੀ। ਐਂਡ ਇਹ ਪਾਲਿਸੀ, ਵੈਸੇ ਸਾਰੀ ਪਾਲਿਸੀ ਤੁਸੀਂ ਪੜ੍ਹ ਲਓ, ਪਾਲਿਸੀ ਦੇ ਅਖੀਰ ਦੇ ਵਿੱਚ ਕੀ ਹੈ ਲਿਖਿਆ? "In general, the operational guidelines for this policy issued by Ministry of Tourism, Government of India would be followed." ਸੋ ਇਹ ਪਾਲਿਸੀ ਵੀ ਸਾਰੀ ਗਵਰਨਮੈਂਟ ਆਫ ਇੰਡੀਆ the policy ਹੈ, ਟੂਰਿਜ਼ਮ ਮਿਨਿਸਟਰੀ ਦੀ ਪਾਲਿਸੀ ਹੈ, ਅੱਜ ਵੀ ਐਗਜ਼ਿਸਟ ਕਰਦੀ ਹੈ। ਸੋ ਜਿਹੜੀ Bhagwant Mann ਕਹਿੰਦਾ ਕਿ ਕੈਬਨਿਟ ਨੇ ਇਹਨਾਂ ਨੂੰ ਪਰਮਿਸ਼ਨ ਦੇਣ ਤੋਂ ਬਾਅਦ ਸਕ੍ਰੈਪ ਕਰਤੀ, ਮੈਂ ਚੈਲੰਜ ਕਰਦਾ ਉਹਨੂੰ, ਉਸ ਕੈਬਨਿਟ ਦੇ ਮਿੰਟਸ ਹੈ ਜਿਹੜੇ ਉਹ ਜਨਤਕ ਕਰੇ। ਕੈਬਨਿਟ ਦੇ ਵਿੱਚ ਤਾਂ ਹਰ ਇੱਕ ਚੀਜ਼, ਹਰ ਇੱਕ ਲਫ਼ਜ਼ ਰਿਕਾਰਡ ਹੁੰਦਾ ਹੈ। ਪਬਲਿਕ ਕਰੇ ਕਿ ਕਿਹੜੀ ਪਾਲਿਸੀ ਉਸ ਵੇਲੇ ਇਸ ਸੀਐਲਯੂ ਤੋਂ ਬਾਅਦ ਸਕ੍ਰੈਪ ਕੀਤੀ ਗਈ। ਇਹ ਪਹਿਲਾ ਐਲੀਗੇਸ਼ਨ ਸੀ। ਦੂਜਾ ਐਲੀਗੇਸ਼ਨ ਸੀ Bhagwant Mann ਦਾ ਕਿ ਮੈਟਰੋ ਇਕੋ ਗ੍ਰੀਨਸ ਜਿਹੜੀ ਸੁਖ ਵਿਲਾਸ ਦੀ ਹੋਲਡਿੰਗ ਕੰਪਨੀ ਹੈ, ਉਹਨੂੰ ਟੈਕਸ ਇਨਸੈਂਟਿਵਸ ਦਿੱਤੇ ਗਏ ਇੱਕ ਪਾਲਿਸੀ ਰਾਹੀਂ, ਇਨਵੈਸਟਮੈਂਟ ਪਾਲਿਸੀ ਰਾਹੀਂ ਟੈਕਸ ਇਨਸੈਂਟਿਵਸ ਦਿੱਤੇ ਗਏ ਤੇ ਉਹ ਜਿਹੜੀ ਪਾਲਿਸੀ ਹੈ ਉਹ ਤੋਂ ਬਾਅਦ ਰਿਵੋਕ ਕਰ ਦਿੱਤੀ ਗਈ। ਕੇਵਲ ਤੇ ਕੇਵਲ ਸੁਖ ਵਿਲਾਸ ਨੂੰ ਇਨਸੈਂਟਿਵ ਦੇਣ ਵਾਸਤੇ ਉਹ ਇੱਕ ਪਾਲਿਸੀ ਬਣਾਈ ਗਈ ਸੀ। ਇਹ ਦੂਜਾ ਐਲੀਗੇਸ਼ਨ ਸੀ ਉਹਦਾ। ਮੈਂ ਇਹਦਾ ਵੀ ਜਵਾਬ ਦੇ ਦਿਆਂ। ਜਿਹੜੇ ਇਨਸੈਂਟਿਵਸ ਕਿਸੇ ਵੀ ਇੰਡਸਟਰੀ ਨੂੰ ਸੂਬੇ ਦੇ ਵਿੱਚ ਜਿਹੜੀ ਲੱਗਦੀ ਹੈ, ਕੋਈ ਵੀ ਇੰਡਸਟਰੀ ਹੋਵੇ, ਹੋਟਲ ਇੰਡਸਟਰੀ ਹੋਵੇ, ਮੈਨੂਫੈਕਚਰਿੰਗ ਇੰਡਸਟਰੀ ਹੋਵੇ, ਸਰਵਿਸ ਇੰਡਸਟਰੀ ਹੋਵੇ, ਉਹ ਜਿਹੜੇ ਇਨਸੈਂਟਿਵਸ ਹੈ ਉਹ ਇਨਵੈਸਟ Punjab ਰਾਹੀਂ Punjab Board of Investment Promotion ਦਿੰਦਾ ਹੈ। ਉਹ ਇਨਵੈਸਟਮੈਂਟ ਪਾਲਿਸੀ ਜਿਹੜੀ ਹੈ ਦੋ ਹਜ਼ਾਰ ਤੇਰਾਂ ਦੇ ਵਿੱਚ ਬਣੀ ਸੀ ਤੇ ਅੱਜ ਵੀ ਐਗਜ਼ਿਸਟ ਕਰਦੀ ਹੈ। ਪਹਿਲਾਂ ਤਾਂ ਇਹਨੇ ਇੱਕ ਥਾਂ ਤੇ ਕਿਹਾ ਕਿ ਉਹ ਪਾਲਿਸੀ ਸਕ੍ਰੈਪ ਕਰਤੀ, ਫਿਰ ਅਖੀਰ ਦੇ ਵਿੱਚ ਕਹਿੰਦਾ ਕਿ ਨਹੀਂ ਹੈਗੀ ਹੈ, ਪਰ ਉਹਦੇ ਵਿੱਚ ਕੁਝ ਅਮੈਂਡਮੈਂਟਸ ਕਰਤੀਆਂ। ਮੈਂ ਦੱਸਦਾ ਤੁਹਾਨੂੰ ਉਹਦੇ ਵਿੱਚ ਕੀ ਅਮੈਂਡਮੈਂਟਸ ਹੋਈਆਂ। ਉਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ। ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ ਅਨੇਕਾਂ ਇੰਡਸਟਰੀਜ਼, ਇਹ ਤਾਂ ਕਹਿੰਦਾ ਨਾ ਕਿ ਕੱਲੇ ਸੁਖ ਵਿਲਾਸ ਨੇ ਉਹਦੇ ਚ ਲਿੱਤੀ ਹੈ ਬੈਨੀਫਿਟਸ, ਮੈਂ ਇੰਡਸਟਰੀਆਂ ਦੀ ਲਿਸਟ ਦੇਵਾਂਗਾ ਜਿਨ੍ਹਾਂ ਨੇ ਉਸ ਪਾਲਿਸੀ ਤਹਿਤ ਇਨਸੈਂਟਿਵ ਲਿੱਤੇ ਹੈ। ਤੇ ਜਿਹੜਾ ਬੰਦਾ ਕੋਈ ਵੀ ਇੰਡਸਟਰੀਲਿਸਟ, ਅੱਜ ਤੁਸੀਂ ਬੰਬੇ ਜਾਂਦੇ ਹੋ, ਤੁਸੀਂ ਬਾਹਰ ਵਿਦੇਸ਼ 'ਚ ਜਾਂਦੇ ਹੋ, ਇੰਡਸਟਰੀ ਨਾਲ ਗੱਲ ਕਰਨ ਜਾਂਦੇ ਹੋ ਕਿ ਸਾਡੇ ਸੂਬੇ 'ਚ ਆ ਕੇ ਇੰਡਸਟਰੀ ਲਾ, ਤੁਸੀਂ ਇਨਸੈਂਟਿਵ ਦਿੰਦੇ ਹੋ। ਮੈਂ ਅੱਜ ਦੀ ਇਹਨਾਂ ਦੀ ਬਾਈ ਦੀ ਪਾਲਿਸੀ ਵੀ ਦਿਖਾਉਣਾ। ਸੋ ਉਹ ਪਾਲਿਸੀ ਜਿਹੜੀ ਹੈ ਉਹ ਅੱਜ ਵੀ ਐਗਜ਼ਿਸਟ ਕਰਦੀ ਹੈ। ਜਿਹੜੀ ਇਹ ਗੱਲ ਕਰਦਾ ਆ ਤਾਂ ਹੈਗੀ ਜੀ ਦੋ ਹਜ਼ਾਰ ਤੇਰਾਂ ਦੀ ਪਾਲਿਸੀ, ਠੀਕ ਹੈ ਜੀ। ਆ ਜਿਹੜੀ ਪਾਲਿਸੀ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਦਿੱਤੀ ਸੀ, ਜਿਹਦੇ 'ਚ ਐਸਜੀਐਸਟੀ ਵੈਟ ਦਾ ਇਹਨੇ ਜ਼ਿਕਰ ਕੀਤਾ ਸੀ, ਰਕਮ ਦੱਸੀ ਸੀ ਵੀ ਚੁਰਾਸੀ ਕਰੋੜ, ਪਚਾਸੀ ਕਰੋੜ। ਮੈਂ ਉਹਦੇ ਤੇ ਆਉਂਗਾ, ਪਰ ਕੇਰਾਂ ਮੈਂ ਪਾਲਿਸੀ ਤੇ ਗੱਲ ਕਰ ਰਿਹਾ ਜਿਹਦੇ 'ਚ ਐਸਜੀਐਸਟੀ ਵੈਟ ਐਗਜ਼ੈਂਪਸ਼ਨ ਆ ਜਾਂਦਾ ਹੈ, ਇਲੈਕਟ੍ਰਿਸਿਟੀ ਡਿਊਟੀ ਦੀ ਗੱਲ ਆ ਜਾਂਦੀ ਹੈ ਤੇ ਲਗਜ਼ਰੀ ਟੈਕਸ ਵਗੈਰਾ ਉਹਦੀ ਐਗਜ਼ੈਂਪਸ਼ਨ ਦੀ ਗੱਲ ਆਉਂਦੀ ਹੈ। ਇਹਦੇ ਵਿੱਚ ਦੋ ਹਜ਼ਾਰ ਤੇਰਾਂ ਦੀ ਪਾਲਿਸੀ ਹੈ, ਪਝੱਤਰ ਪਰਸੈਂਟ ਐਗਜ਼ੈਂਪਸ਼ਨ ਸੀ ਐਸਜੀਐਸਟੀ ਵੈਟ ਤੇ, ਇਲੈਕਟ੍ਰਿਸਿਟੀ ਡਿਊਟੀ ਤੇ ਸੌ ਪਰਸੈਂਟ ਦਸ ਸਾਲਾਂ ਵਾਸਤੇ, ਇਲੈਕਟ੍ਰਿਸਿਟੀ ਡਿਊਟੀ ਤੇ, ਇਲੈਕਟ੍ਰਿਸਿਟੀ ਬਿੱਲ ਤੇ ਨਹੀਂ। ਤੀਜੀ ਗੱਲ ਆ ਜਿਹੜੀ ਲਗਜ਼ਰੀ ਟੈਕਸ ਵਗੈਰਾ ਉਹ ਦਸ ਸਾਲ ਵਾਸਤੇ ਪਝੱਤਰ ਪਰਸੈਂਟ। ਆ ਦੋ ਹਜ਼ਾਰ ਬਾਈ ਦੀ ਪਾਲਿਸੀ ਹੈ। ਆ ਆ ਮੁੱਖ ਮੰਤਰੀ ਦੀ ਫੋਟੋ ਵੇਖ ਲਓ ਤੁਸੀਂ।
ਆਹੀ ਹੈ ਨਾ ਨਟਵਰ ਲਾਲ? ਮੈਂ ਗਲਤ ਪਾਲਿਸੀ ਤਾਂ ਨਹੀਂ ਨਾ ਦਿਖਾ ਰਿਹਾ? ਤੇ ਇਹਦੇ ਚ ਪਹਿਲੀ ਦੋ ਲਾਈਨਾਂ ਚ ਕੀ ਕਹਿੰਦਾ ਹੈ? Message from Chief Minister Punjab. It is with great pride and enthusiasm that I present the new industrial and business development policy of twenty twenty-two of Punjab. ਹੁਣ ਇਹਦੇ ਵਿੱਚ ਕੀ ਕੰਸੈਸ਼ਨਸ ਹੈ? ਆ ਵੇਖੋ, ਜਿੱਥੇ S G S T ਦੀ ਰੀਇੰਬਰਸਮੈਂਟ ਦੀ ਗੱਲ ਹੈ, ਸੌ ਪਰਸੈਂਟ ਰੀਇੰਬਰਸਮੈਂਟ ਫॉर fifteen years। ਇਸ ਪਾਲਿਸੀ 'ਚ ਤਾਂ ਪਚੱਤਰ ਪਰਸੈਂਟ ਫॉर ਦਸ ਇਅਰਸ ਹੈ ਨਾ, ਜਿਹਦੇ ਤਹਿਤ ਸੁਖ ਵਿਲਾਸ ਦਾ ਹੋਟਲ ਬਣਿਆ। ਹੁਣ ਤਾਂ ਤੁਸੀਂ ਸੌ ਪਰਸੈਂਟ ਦੇ ਰਹੇ ਹੋ, ਪੰਦਰਾਂ ਸਾਲਾਂ ਵਾਸਤੇ ਦੇ ਰਹੇ ਹੋ। ਫਿਰ ਅਗਲੀ ਆ ਗਈ exemption from electricity duty, hundred percent exemption for fifteen years। ਇਹਦੇ ਵਿੱਚ ਵੀ ਦਸ ਸਾਲ ਵਾਸਤੇ ਐਗਜ਼ੈਂਪਸ਼ਨ ਹੈ, ਤੁਸੀਂ ਤਾਂ ਉਹ ਵੀ ਵਧਾਤੀ। ਤੀਜੀ ਗੱਲ, ਐਕਸਟਰਾ ਤੁਸੀਂ ਇਹਦੇ ਵਿੱਚ ਪਾਤਾ reimbursement of C L U, hundred percent C L U ਤੇ ਜਿਹੜਾ ਖਰਚਾ ਆਊਗਾ ਉਹ ਰੀਇੰਬਰਸ ਹੋਊਗਾ। Exemption from stamp duty, hundred percent stamp duty exemption ਦੇਤੀ। ਇਹ ਤੁਸੀਂ ਐਕਸਟਰਾ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਆ ਜਿਹੜੀ ਤੁਹਾਡੀ ਇਨਵੈਸਟਮੈਂਟ ਪਾਲਿਸੀ ਹੈ। ਮੁੱਖ ਮੰਤਰੀ ਨੇ ਇਹ ਵੀ ਗੱਲ ਕੀਤੀ ਕਿ ਉਹਦੇ ਤਹਿਤ ਕੇਵਲ ਸੁਖ ਵਿਲਾਸ ਨੇ ਬੈਨੀਫਿਟ ਲਿੱਤਾ ਜੀ ਉਸ policy the, it was only for Sukhvilas. ਮੈਂ ਕੇਵਲ ਮੋਹਾਲੀ ਡਿਸਟ੍ਰਿਕਟ ਦੀ ਇੰਡਸਟਰੀ ਜਿਹੜੀ ਉਸ ਪਾਲਿਸੀ ਤਹਿਤ ਬੈਨੀਫਿਟ ਲੈ ਰਹੀ ਹੈ ਅੱਜ ਵੀ, ਮੈਂ ਉਹਦੀ ਲਿਸਟ ਲੈ ਕੇ ਆਇਆ, ਕੇਵਲ ਮੋਹਾਲੀ ਡਿਸਟ੍ਰਿਕਟ ਦੀ ਹੈ। ਅੱਠ ਹੋਟਲ ਹੈ ਜੀ, ਛਪੰਜਾ ਇੰਡਸਟਰੀਜ਼ ਇੰਡਸਟਰੀਜ਼ ਹੈਗੀਆਂ। ਆ ਲਿਸਟ ਹੈ, ਲੈ ਜਿਓ ਜਾਣ ਲੱਗੇ। ਤੇ ਮੁੱਖ ਮੰਤਰੀ ਨੂੰ ਇਸ ਵੇਲੇ ਤਾਂ ਤੁਹਾਨੂੰ ਮਿਲਣਾ ਨਹੀਂ, ਠੰਡ ਦਾ ਵੀ ਮੌਸਮ ਹੈ, ਕਣੀਆਂ ਵੀ ਪੈ ਰਹੀਆਂ, ਤੇ ਖੈਰ ਇਸ ਵੇਲੇ ਉਹਦੇ ਨਾਲ ਕੋਈ ਗੱਲ ਕਰਨ ਦਾ ਫਾਇਦਾ ਵੀ ਨਹੀਂ ਹੁੰਦਾ। ਕੱਲ ਨੂੰ ਕਿਸੇ ਉਹਦੇ ਅਫਸਰ ਨੂੰ ਜ਼ਰੂਰ ਜਾ ਕੇ ਇਹ ਚੀਜ਼ ਦਿਖਾਇਓ ਜੀ। ਮੈਂ ਅੱਠ ਹੋਟਲ ਤੁਹਾਨੂੰ ਦੱਸ ਦੇਣਾ, ਜਿਹਦੇ 'ਚ ਆ ਮੈਟਰੋ ਈਕੋ ਗ੍ਰੀਨ ਵੀ ਹੈ ਸੁਖ ਵਿਲਾਸ ਵਾਲਾ। ਸੁਖ ਵਿਲਾਸ ਤੋਂ ਇਲਾਵਾ ਸੱਤ ਹੋਰ ਹੋਟਲ, ਛਪੰਜਾ ਹੋਰ ਇੰਡਸਟਰੀਜ਼ ਉਸੇ ਪਾਲਿਸੀ ਤਹਿਤ ਇਹ ਬੈਨੀਫਿਟਸ ਲੈ ਰਹੀਆਂ। ਇਹ ਕੇਵਲ ਮੋਹਾਲੀ ਡਿਸਟ੍ਰਿਕਟ ਹੈ, ਬਾਕੀ ਦੇ Punjab ਦੀ ਲਿਸਟ ਇਸ ਤੋਂ ਵੱਖ ਹੈ। ਜੋ ਮੈਨੂੰ ਅਫਸਰਾਂ ਨੇ ਦੱਸਿਆ, ਛੇ ਸੌ ਇੰਡਸਟਰੀ ਹੈ Punjab ਦੇ ਵਿੱਚ ਜਿਹੜੀ ਉਹਦਾ ਬੈਨੀਫਿਟ ਲੈ ਰਹੀ ਹੈ। ਤੁਹਾਨੂੰ ਲਿਸਟ ਇਨਵੈਸਟ Punjab ਤੋਂ ਮਿਲ ਜੂਗੀ। ਤੀਜਾ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਕਿ ਇੱਕ ਸੜਕ ਬਣੀ, ਮੈਂ ਉਹਦੇ ਲਫ਼ਜ਼ ਹੀ ਰਿਪੀਟ ਕਰਦਾ ਕਿ ਜਿਹੜਾ ਇਹਨਾਂ ਦਾ ਇੱਟਾਂ ਵਾਲਾ ਹੋਟਲ ਹੈ ਨਾ, ਜਿਹੜੀ ਬਿਲਡਿੰਗ ਹੈ, ਉੱਥੋਂ ਟੈਂਟ ਵਾਲੇ ਪਾਸੇ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਸੜਕ ਹੋਟਲ ਵਰਤਦਾ ਹੈ ਤੇ ਉਹ Punjab ਦੇ ਖਜ਼ਾਨੇ ਦੇ ਪੈਸੇ ਨਾਲ ਬਣੀ। ਹੁਣ ਮੈਂ ਮੁੱਖ ਮੰਤਰੀ ਨੂੰ ਇਗਨੋਰੈਂਟ ਕਵਾਂ, ਮੂਰਖ ਕਵਾਂ ਕਿ ਹੈਬਿਚੁਅਲ ਲਾਇਰ ਕਵਾਂ, ਆਦਤਨ ਜਿਹਨੂੰ ਆਦਤ ਹੁੰਦੀ ਹੈ ਝੂਠ ਬੋਲਣ ਦੀ। ਉਹ ਜਿਹੜੀ ਸੜਕ ਦਾ ਮੁੱਖ ਮੰਤਰੀ ਜ਼ਿਕਰ ਕਰ ਰਿਹਾ ਹੈ, ਉਹ ਅਠਾਹਠ ਲੱਖ ਬਾਰਾਂ ਹਜ਼ਾਰ ਰੁਪਏ 'ਚ ਸੜਕ ਬਣੀ ਹੈ। ਅਠਾਹਠ ਲੱਖ ਬਾਰਾਂ ਹਜ਼ਾਰ ਸੁਖ ਵਿਲਾਸ ਨੇ, ਜਾਂ ਮੈਟਰੋ ਇਕੋ ਗ੍ਰੀਨ ਨੂੰ ਕਹਿ ਦਈਏ ਆਪਾਂ, ਮੰਡੀ ਬੋਰਡ ਨੂੰ ਬਾਈ ਚੈੱਕ ਜਮ੍ਹਾਂ ਹੋਏ ਆ ਉਹ ਪੈਸੇ ਦੋ ਹਜ਼ਾਰ ਤੇਰਾਂ। ਆ ਚਿੱਠੀ ਹੈ ਮੰਡੀ ਬੋਰਡ ਦੀ। ਇੱਕ ਇੱਕ ਰੁਪਈਆ ਉਸ ਸੜਕ ਦਾ।